ਕੱਲ ਡੇਰਾ ਬਿਆਸ ਮੁਖੀ ਜਦੋਂ ਉਹ ਮਿਲ ਕੇ ਜਾਂਦੇ ਨੇ, ਉਸ ਤੋਂ ਬਾਅਦ ਵੀ ਸਰਕਾਰ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਆ ਰਹੇ ਆ, ਉਹਨਾਂ ਬਿਆਨਾਂ ਨੂੰ ਕਿਸ ਤਰ੍ਹਾਂ ਵੇਖਿਆ ਜਾਵੇ?
ਉਹ ਰੱਬ ਰੂਪੀ ਇੱਕ ਰੂਹ ਹੈ। ਉਹਨਾਂ ਦਾ ਜਦੋਂ ਸਮਾਜ ਦੇ ਵਿੱਚ ਮਾੜਾ ਸਮਾਂ ਆਉਂਦਾ, ਉਦੋਂ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਬਾਬੇ ਨੇ ਜਾਂ ਜਿਹੜੇ ਸੰਤ ਮਹਾਂਪੁਰਸ਼ ਨੇ, ਉਹੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰਦੇ ਨੇ। ਇਹ ਬੜੀ ਚੰਗੀ ਗੱਲ ਹੈ ਕਿ ਲੋਕਾਂ ਮੂਹਰੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਕਿ ਇਹ ਕਿਵੇਂ ਲੋਕਾਂ ਦੀਆਂ ਚੀਜ਼ਾਂ ਨੂੰ, ਲੋਕਾਂ ਦੀਆਂ ਫੀਲਿੰਗਸ ਨੂੰ ਮੈਨੀਪੂਲੇਟ ਕਰਦੇ ਆ।
ਇਸ ਵਕਤ ਅਸੀਂ ਨਾਭਾ ਜੇਲ੍ਹ ਦੇ ਬਾਹਰ ਮੌਜੂਦ ਆ, ਜਿੱਥੇ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਰਿਹਾ ਕੀਤਾ ਜਾਣਾ ਨੇ। ਮੇਰੇ ਨਾਲ ਨੇ ਅਕਾਲੀ ਆਗੂ ਹਰਜਾਪ ਸਿੰਘ ਸੰਘਾ। ਸੰਘਾ ਸਾਹਿਬ, ਕਿਸ ਤਰ੍ਹਾਂ ਵੇਖਿਆ ਜਾਵੇ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਆ ਕਿਸ ਤਰ੍ਹਾਂ ਵੇਖਿਆ ਜਾਵੇ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ?
ਬੜੀ ਖੁਸ਼ੀ ਦੀ ਲਹਿਰ ਹੈ ਜੀ। ਦੇਖੋ, ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ, ਪਰ ਕੋਰਟ ਕਾਨੂੰਨ ਹੈ। ਸਾਨੂੰ ਬੜੀ ਖੁਸ਼ੀ ਹੈ ਤੇ ਬੜਾ ਵਿਸ਼ਵਾਸ ਹੈ ਸਾਡੇ ਸੁਪਰੀਮ ਕੋਰਟ ਦੇ ਵਿੱਚ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਸੱਤ ਮਹੀਨੇ ਲੱਗੇ, ਪਰ ਫਿਰ ਵੀ ਸਾਡੀ ਬੇਲ, ਸਾਡੇ ਬਿਕਰਮ ਸਿੰਘ ਮਜੀਠੀਆ ਜੀ ਦੀ ਬੇਲ ਅੱਜ ਹੋ ਗਈ ਹੈ ਤੇ ਹੁਣ ਬਸ ਰਿਹਾਈ ਦੀ ਵੇਟ ਕਰ ਰਹੇ ਹਾਂ।
ਆਪ ਆਗੂ ਹਰਪਾਲ ਚੀਮਾ, ਉਹਨਾਂ ਦਾ ਬਿਆਨ ਹੁੰਦਾ ਕਿ ਸਿਰਫ ਜ਼ਮਾਨਤ ਮਿਲਣ ਨਾਲ ਕੁਝ ਨਹੀਂ ਹੁੰਦਾ, ਜਾਂ ਇਸ ਤਰ੍ਹਾਂ ਦੇ ਕਈ ਬਿਆਨ ਆ ਰਹੇ ਨੇ ਆਪ ਵੱਲ।
ਇਹ ਬੁਖਲਾਹਟ ਹੈ ਜੀ। ਪੰਜਾਬ ਦੀ ਸਿਆਸੀ ਟੈਂਪਰੇਚਰ ਚੇਂਜ ਤੁਹਾਨੂੰ ਮਹਿਸੂਸ ਹੋ ਰਹੀ ਹੋਏਗੀ। ਕੇਜਰੀਵਾਲ ਵੀ ਜ਼ਮਾਨਤ ਤੇ ਹੈ ਜੀ, ਸੰਜੇ ਸਿੰਘ ਵੀ ਜ਼ਮਾਨਤ ਤੇ ਹੈ, ਮਨੀਸ਼ ਸਿਸੋਦੀਆ ਵੀ ਜ਼ਮਾਨਤ ਤੇ ਹੈ। ਵੀ ਇਹ ਕਿਹੜਾ ਬਰੀ ਹੋ ਗਏ ਜਿਹੜੀ ਗੱਲ ਇਹ ਕਰਦੇ ਆ। ਸੋ ਬਰੀ ਵੀ ਹੋ ਜਾਣਗੇ, ਮਹਾਰਾਜ ਆਪ ਅੰਗ ਸੰਗ ਸਹਾਈ ਹੋਣਗੇ ਤੇ ਜ਼ਰੂਰ ਫਤਿਹ ਆਊਗਾ। ਜੋ ਸੱਚਾਈ ਹੈ ਉਹ ਲੋਕਾਂ ਮੂਹਰੇ ਜ਼ਰੂਰ ਆਊਗੀ।
ਕੱਲ ਡੇਰਾ ਬਿਆਸ ਮੁਖੀ ਜਦੋਂ ਉਹ ਮਿਲ ਕੇ ਜਾਂਦੇ ਨੇ, ਉਸ ਤੋਂ ਬਾਅਦ ਵੀ ਸਰਕਾਰ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਆ ਰਹੇ ਆ, ਉਹਨਾਂ ਬਿਆਨਾਂ ਨੂੰ ਕਿਸ ਤਰ੍ਹਾਂ ਵੇਖਿਆ ਜਾਵੇ?
ਭਾਈ ਦੇਖੋ, ਬਿਆਸ ਮੁਖੀ ਜਿਹੜੇ ਨੇ ਉਹ ਰੱਬ ਰੂਪੀ ਇੱਕ ਰੂਹ ਹੈ। ਉਹਨਾਂ ਦਾ ਜਦੋਂ ਸਮਾਜ ਦੇ ਵਿੱਚ ਮਾੜਾ ਸਮਾਂ ਆਉਂਦਾ, ਉਦੋਂ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਬਾਬੇ ਨੇ ਜਾਂ ਜਿਹੜੇ ਸੰਤ ਮਹਾਂਪੁਰਸ਼ ਨੇ, ਉਹੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰਦੇ ਨੇ। ਇਹ ਬੜੀ ਚੰਗੀ ਗੱਲ ਹੈ ਕਿ ਲੋਕਾਂ ਮੂਹਰੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਕਿ ਇਹ ਕਿਵੇਂ ਲੋਕਾਂ ਦੀਆਂ ਚੀਜ਼ਾਂ ਨੂੰ, ਲੋਕਾਂ ਦੀਆਂ ਫੀਲਿੰਗਸ ਨੂੰ ਮੈਨੀਪੂਲੇਟ ਕਰਦੇ ਆ। ਜਦੋਂ ਇਹਨਾਂ ਨੂੰ ਸੂਟ ਕਰਦਾ ਹੈ ਉਦੋਂ ਬਾਬਾ ਜੀ ਬਹੁਤ ਚੰਗੇ ਨੇ, ਜਦੋਂ ਇਹਨਾਂ ਨੂੰ ਸੂਟ ਨਹੀਂ ਕਰਦਾ ਉਦੋਂ ਇਹ ਭੰਡਣ ਲੱਗ ਜਾਂਦੇ ਨੇ। ਮੈਂ ਸੋਚਦਾ ਹਾਂ ਵੀ ਮੇਰੀ ਆਪਦੀ ਪਰਸਨਲ ਸੋਚ ਹੈ ਕਿ ਇਹ ਇਦਾਂ ਦੀ ਟਿੱਪਣੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਕੋ ਸੰਤ ਸਮਾਜ ਸਾਰਿਆਂ ਦਾ ਸਾਂਝਾ ਹੁੰਦਾ ਤੇ ਉਹ ਜੋ ਗੱਲ ਸੱਚ ਹੈ ਉਸ ਚੀਜ਼ ਨੂੰ ਲੋਕਾਂ ਮੂਹਰੇ ਰੱਖਦੇ ਨੇ। ਸੋ ਆਪਾਂ ਨੂੰ ਇਦਾਂ ਦੀ ਕੋਈ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੀਦੀ, ਇਹ ਤਾਂ ਬੁਖਲਾਹਟ ਦੀਆਂ ਨਿਸ਼ਾਨੀਆਂ ਨੇ।
ਇਸ ਤੋਂ ਇਲਾਵਾ ਅੱਜ ਸਵੇਰ ਦੀ ਗੱਲ ਕੀਤੀ ਜਾਵੇ, ਸੀਐਮ ਭਗਵੰਤ ਮਾਨ ਦਾ ਜਿਹੜਾ ਬਿਆਨ ਆਉਂਦਾ, ਇੱਥੋਂ ਤੱਕ ਕਿ ਕਿਹਾ ਗਿਆ ਕਿ ਜੱਜ ਜਿਹੜੇ ਨੇ ਉਹ ਬਣ ਗਏ ਨੇ, ਤਾਂ ਸਿੱਧੇ ਰੂਪ ਦੇ ਵਿੱਚ ਡੇਰਾ ਬਿਆਸ ਤੇ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਆ ਬਤੌਰ ਸੀਐਮ।
ਬੜਾ ਮੰਦਭਾਗਾ, ਬਹੁਤ ਮੰਦਭਾਗਾ ਜੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਸੰਤ ਸਮਾਜ ਸਾਰਿਆਂ ਦਾ ਸਾਂਝਾ ਤੇ ਕਿਸੇ ਦੀ ਪੱਖਪਾਤ ਨਹੀਂ ਕਰਦਾ, ਪਰ ਜਦੋਂ ਇੰਨਾ ਨਿਆਂ ਸੱਤ ਮਹੀਨੇ ਇੱਕ ਝੂਠੇ ਮੁਕੱਦਮੇ ਵਿੱਚ ਤੁਹਾਡੇ ਮੂਹਰੇ ਆ ਵੀ ਗੱਲ ਹੋਈ ਐਨਡੀਪੀਐਸ ਦੀ, ਬੇਲ ਡੀਏ ਦੀ ਲੈ ਕੇ ਆ ਰਹੇ ਆ ਬਾਹਰ, ਕਿਉਂਕਿ ਕੇਸ ਹੀ ਡੀਏ ਦਾ ਹੈ, ਐਨਡੀਪੀਐਸ ਦਾ ਤਾਂ ਕੋਈ ਇਹਦੇ ਵਿੱਚ ਭੋਗ ਹੀ ਹੈ ਨਹੀਂ। ਸੋ ਇਹ ਗੱਲਾਂ ਕਰਦੇ ਕੁਛ ਨੇ, ਸਟੇਜ ਤੇ ਕੋਈ ਗੱਲਾਂ ਨੇ, ਅਖਬਾਰਾਂ 'ਚ ਕੋਈ ਗੱਲਾਂ ਨੇ, ਅਸਲੀਅਤ ਕੁਛ ਹੋਰ ਹੈ। ਪਰ ਪੰਜਾਬ ਦੇ ਲੋਕ ਹੁਣ ਜਾਗਰੂਕ ਨੇ, ਸਤਾਈ ਦੇ ਵਿੱਚ ਇਹਨਾਂ ਨੂੰ ਮੋੜਵਾਂ ਜਵਾਬ ਦੇਣਗੇ।
ਇੱਥੇ ਵੇਖ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਲਗਾ ਰੱਖੀ ਆ ਤੇ ਪੁਲਿਸ ਜਿਹੜੇ ਅੱਜ ਜਿਹੜੇ ਵਰਕਰ ਪਹੁੰਚ ਰਹੇ, ਕਿਤੇ ਨਾ ਕਿਤੇ ਉਹਨਾਂ ਦੇ ਨਾਲ ਗਹਿਮਾ ਗਹਿਮੀ ਵੀ ਹੁੰਦੀ ਦਿਖਾਈ ਦੇ ਰਹੀ ਆ। ਇਹ ਕਿਵੇਂ ਦੇਖਦੇ ਹੋ?
ਬੜਾ ਅਨਫੋਰਚੂਨੇਟ ਹੈ ਜੀ। ਦੇਖੋ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦਾ ਇਹ ਘਾਣ ਕਰਨ ਦੇ ਵਿੱਚ ਇਹ ਸਰਕਾਰ ਮਾਸਟਰ ਹੈ। ਤੁਸੀਂ ਜਦੋਂ ਜਲੰਧਰੋਂ ਆਏ ਹੋਵੋਗੇ, ਤੁਸੀਂ ਦੇਖਿਆ ਹੋਣਾ ਕਿ ਸੜਕਾਂ ਵੀ ਪੱਟੀਆਂ ਗਈਆਂ ਨੇ, ਕਿ ਰਾਤੋਂ ਰਾਤ ਡਿਵੈਲਪਮੈਂਟ ਵਰਕ ਸ਼ੁਰੂ ਹੋ ਗਿਆ, ਜਿੱਥੇ ਸੜਕਾਂ ਕਿਤੇ ਪੱਟ ਹੋ ਰਹੀਆਂ, ਕਿਤੇ ਜੀ ਸਪੀਡ ਬ੍ਰੇਕਰਾਂ ਦਾ ਕੰਮ ਹੋ ਰਿਹਾ, ਕਿਤੇ ਬੈਰੀਕੇਡਿੰਗ ਹੋਈ ਹੈ, ਕਿਤੇ ਪੁਲਿਸ ਲੱਗੀ ਹੈ, ਤਾਂ ਜੋ ਇੱਥੇ ਅਕਾਲੀ ਵਰਕਰ ਜਿਨ੍ਹਾਂ ਦੇ ਵਿੱਚ ਬੜਾ ਉਤਸ਼ਾਹ ਹੈ ਆਪਦੇ ਲੀਡਰ ਕੋਲ ਆਉਣ ਦਾ, ਉਹ ਇੱਥੇ ਨਾ ਪਹੁੰਚਣ। ਪਰ ਫੇਰ ਵੀ ਮਹਾਰਾਜ ਦੀ ਬੜੀ ਕਿਰਪਾ, ਬਹੁਤ ਹੁੰਮ ਹੁਮਾਉਂਦਾ ਇਕੱਠ ਹੈ, ਬਹੁਤ ਸੋਹਣਾ ਇੱਥੇ ਇਕੱਠ ਹੋਇਆ ਬਿਕਰਮ ਜੀ ਨੂੰ ਰਿਸੀਵ ਕਰਨ ਵਾਸਤੇ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਡਾਕਟਰ ਸਾਹਿਬ।
ਇਹ ਸਨ ਅਕਾਲੀ ਆਗੂ ਹਰਜਾਪ ਸਿੰਘ ਸੰਘਾ, ਜਿਹੜੇ ਨਾਭਾ ਦੇ ਵਿੱਚ ਪਹੁੰਚੇ ਨੇ, ਕਿਉਂਕਿ ਅੱਜ ਅਕਾਲੀ ਆਗੂ ਬਿਕਰਮ ਮਜੀਠੀਆ ਉਹਨਾਂ ਦੀ ਰਿਹਾਈ ਹੋਣੀ ਹੈ ਤੇ ਇਸ ਤੋਂ ਇਲਾਵਾ ਸਰਕਾਰ ਤੇ ਵੀ ਤੰਜ ਕੱਸੇ ਗਏ ਨੇ। ਕੈਮਰਾਮੈਨ ਮੋਨੂ ਦੇ ਨਾਲ ਮੈਂ ਜਗਵੰਤ, jagbani ਟੀਵੀ, ਨਾਭਾ।